ਇੱਧਰ, ਬਠਿੰਡੇ ਵਾਲਿਆਂ ਦਾ ਇੱਧਰ ਹੈ। ਪਹਿਲੀ ਗੱਲ ਹੀ ਕਿਹੜਾ ਵਰਨਾ ਬਈ ਓਏ? ਬ੍ਰਾਹਮਣ ਹੁੰਨੇ ਆ ਜੀ, ਇੱਧਰ ਲੰਘ ਜਾ ਵੀ ਆਈ ਪੀ ਰਸਤੇ ਕੰਨੀ ਨੂੰ। ਖੱਤਰੀ ਹੁੰਨੇ ਆ ਜੀ, ਆ ਸਾਹਮਣੇ ਲੰਘ ਜਾ। ਬੈਸ ਹੁੰਨੇ ਆ, ਚੱਲ ਇੱਧਰ ਨੂੰ। ਸ਼ੂਦਰ ਹੁੰਨੇ ਆ, ਚੱਲ ਪਿੱਛੇ ਨੂੰ। ਚਾਰਾ ਹੀ ਨਹੀਂ ਸੀ ਮਨੁੱਖਤਾ ਕੋਲੇ ਕੋਈ ਵੀ ਇੱਕ ਦੀ ਗੱਲ ਸੁਣ ਲੇ, ਮੰਨ ਲੇ, ਸਮਝ ਲੇ। ਗਾਹਾਂ ਅੱਗੇ ਜਾ ਕੇ ਵਰਨਾ ਨਾਲ ਨਹੀਂ ਸੀ ਸਰਦਾ। ਜਾਤੀ ਕਿਹੜੀ ਹੈ, ਹੁੰਦੇ ਕੌਣ ਹੋ? ਇਸ ਤਰ੍ਹਾਂ ਉਹ ਆਪਣੇ ਤੇ ਕਿਰਪਾ ਕਿ ਇੱਥੇ ਪੰਜਾਬ 'ਚ ਬਹੁਤ ਘੱਟ ਗਿਆ ਇਹ ਬਾਣੀ ਸੁਣਦੇ ਪੜ੍ਹਦੇ ਆ ਲੋਕ। ਕਈ ਵਾਰੀ ਕਈ ਤਜਰਬੇ ਵੀ ਹੋ ਜਾਂਦੇ ਆ। ਅਸੀਂ ਕਿਸੇ ਸੱਜਣ ਮਿੱਤਰ ਨਾਲ ਬਰਾਤ ਗਏ ਹਰਿਆਣੇ 'ਚ, ਅਤੇ ਉਹ ਵਿਚਾਰੇ ਉਹਨਾਂ ਦੇ ਹਿਸਾਬ ਨਾਲ ਨੀਵੀਂ ਜਾਤੀ 'ਚੋਂ ਸੀਗੇ, ਕੁਛ ਉਹ ਰੰਗ ਰੂਪ ਜਿਹਾ ਦੇਖ ਲੈਂਦੇ ਆ। ਪਿਆਸ ਬਹੁਤ ਲੱਗੀ ਰਾਹ 'ਚ, ਸੁੰਨੇ ਜੇ ਰਾਹ ਇੱਕ ਪਿੰਡ ਆਇਆ, ਖੂਹ ਦੇ ਕੋਲੇ ਸਿਆਣੇ ਸਿਆਣੇ ਬੰਦੇ ਬੈਠੇ, ਅਤੇ ਅਸੀਂ ਗੱਡੀ ਰੋਕ ਕੇ ਵੀ ਯਾਰ ਪਾਣੀ ਪੀਂਦੇ ਹਾਂ ਇੱਥੋਂ। ਉਦੋਂ ਆਹ ਬਿਸਲੇਰੀ ਵਾਲਾ ਨਹੀਂ ਹੁੰਦਾ ਸੀ ਹਿਸਾਬ ਕਿਤਾਬ। ਉਹ ਸਾਡੇ 'ਚੋਂ ਦੋ ਜਾਣੇ ਉਤਰੇ ਜਾ ਕੇ ਦਵਾ ਦਵ ਖੂਹ ਕੰਨੀ ਨੂੰ ਚੜ੍ਹਨ ਲੱਗੇ। ਉਹਨਾਂ ਨੇ ਮਾਰਿਆ ਲਲਕਾਰਾ, ਕਹਿੰਦੇ ਓਏ ਇੱਧਰ ਆਓ, ਕੌਣ ਹੁੰਦੇ ਹੋ? ਕਹਿੰਦੇ ਉਹ ਕਹਿੰਦੇ ਜੀ ਕਿਵੇਂ ਸੀ? ਉਹ ਕਹਿੰਦੇ ਦੱਸੋ ਕਿਹੜੀ ਜਾਤੀ ਚੋਂ ਆ? ਅਸੀਂ ਉੱਤਰ ਕੇ ਗੱਡੀ ਚੋਂ ਦੇਖਣ ਜਿਹੇ ਲੱਗ ਗਏ। ਮੈਨੂੰ ਲੱਗਿਆ ਮੈਂ ਵੀ ਆਹ ਤਾਂ ਫਸ ਹੀ ਗਏ ਯਾਰ, ਆਹ ਕੀ ਹਿਸਾਬ ਕਿਤਾਬ ਹੋਇਆ, ਕਿਤੇ ਸੁਣਿਆ ਹੀ ਨਹੀਂ ਸੀ, ਉਵੇਂ ਦੇਖਿਆ ਹੀ ਨਹੀਂ ਸੀ। ਫਿਰ ਉਹਨਾਂ ਚੋਂ ਇੱਕ ਮੇਰੇ ਕਨੀ ਝਾਕਿਆ, ਉਹ ਕਹਿੰਦਾ ਉਹ ਗੋਰਾ ਜਿਹਾ ਬਾਹਮਣ ਲੱਗਦਾ, ਉਹਨੂੰ ਕਹੋ ਪੰਡਤ ਹੁੰਦੇ ਹੋ? ਮੈਂ ਕਿਹਾ ਹਾਂਜੀ। ਮੈਂ ਉਹੀ ਕਹਿ ਤਾ, ਮੈਂ ਕੀ ਕਰਾਂ, ਪਿਆਸ ਲੱਗੀ ਸੀ। ਕਹਿੰਦੇ ਉੱਥੋਂ ਭਰ ਲਾ ਕੇ। ਫਿਰ ਮੈਂ ਇਕੱਲੇ ਨੇ ਭਰ ਭਰ ਕੇ ਡੋਲ ਉਹਨਾਂ ਨੂੰ ਸਾਰਿਆਂ ਨੂੰ ਛਕਾਇਆ। ਇੰਨੀ ਸਖਤਾਈ, ਮੈਂ ਕਿਹਾ ਯਾਰ ਆਹ ਤਾਂ ਬੜਾ ਚੱਕਰ ਆ, ਸ਼ੁਕਰ ਆ ਪੰਜਾਬ 'ਚ ਅਸੀਂ ਤਾਂ ਰੰਗੀ ਵੱਸਦੇ ਹਾਂ, ਕੋਈ ਕਿਤੇ ਪਾਣੀ ਪੀ।